ਜੇ ਕੋਈ ਗੱਲ ਥੋੜੀ ਅੜ ਗਈ, ਬਾਕੀ ਪਈ ਹੈ, ਇੱਧਰ ਕਰ ਲਓ ਬਹਿ ਕੇ, ਕੋਈ ਗੱਲ ਨਹੀਂ। ਹੁਣ ਬਾਈ ਆਪਾਂ ਗੱਲ ਜਿਹੜੀ ਦੋ ਬੁਲਾਰੇ ਤੁਹਾਡੇ ਨਾਲ ਕਰਕੇ ਗਏ ਹੈ, ਇਹ ਬੁਲਾਰੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦੀਆਂ ਸੈਂਤਾਂ ਮਾਰ ਕੇ ਗਏ ਹੈ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੀਆਂ ਸੱਥਾਂ ਚੱਲਦੀਆਂ ਨੇ, ਜਿਹੜੀਆਂ ਤੁਹਾਡੇ ਦਿਮਾਗਾਂ 'ਚ ਚੱਲਦੀਆਂ ਨੇ, ਇਹ ਉਹਨੂੰ ਖੋਲ ਕੇ ਗਏ ਹੈ। ਇਹ ਤੁਸੀਂ ਖੋਲ ਲਈ ਕਿ ਨਾ ਖੋਲ ਲਈ, ਇਹ ਤੁਹਾਡੇ ਉੱਤੇ ਨਿਰਭਰ ਹੈ ਗੱਲ। ਹੁਣ ਗੱਲ ਇਹ ਹੈ ਵੀ ਆਪਾਂ ਮੈਂਬਰਸ਼ਿਪ ਦੀਆਂ ਕਾਪੀਆਂ ਤੁਹਾਡੇ ਸਾਰਿਆਂ ਕੋਲੇ ਆਈਆਂ ਨੇ। ਇਹ ਉਹ ਮੈਂਬਰਸ਼ਿਪ ਹੈ ਜਿਹੜੀ ਮੈਂਬਰਸ਼ਿਪ ਸਾਡੀ ਚੋਣ ਕਰਨ ਵਾਸਤੇ, ਚਾਹੇ ਉਹ ਪਿੰਡ ਇਕਾਈ ਦੀ ਚੋਣ ਹੈ, ਚਾਹੇ ਉਹ ਬਲਾਕ ਦੀ ਚੋਣ ਹੈ, ਚਾਹੇ ਉਹ ਜ਼ਿਲ੍ਹੇ ਦੀ ਚੋਣ ਹੈ, ਚਾਹੇ ਉਹ ਪੰਜਾਬ ਦੀ ਚੋਣ ਹੈ। ਹੁਣ ਜਦੋਂ ਤੁਸੀਂ ਕਾਪੀ ਕੱਟੋਗੇ ਤਾਂ ਕਾਪੀ ਕੱਟਣ ਦੀਆਂ ਸ਼ਰਤਾਂ ਨੇ ਵੀ ਕਾਪੀ ਤੁਸੀਂ ਕੱਟੋਗੇ ਕਿਹਦੀ। ਕਾਪੀ ਤੁਸੀਂ ਸਾਰੇ ਪਰਿਵਾਰ ਦੀ ਕੱਟ ਸਕਦੇ ਹੋ, ਜਿਹੜਾ ਕਿਰਤ ਕਰਨ ਵਾਲਾ ਹੈ, ਚਾਹੇ ਉਹ ਬੇਜ਼ਮੀਨਾ ਕਿਸਾਨ ਹੈ, ਚਾਹੇ ਉਹ ਖੇਤੀ ਕਰਦਾ ਕਿਸਾਨ ਹੈ, ਪਰ ਅਸੀਂ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਨਹੀਂ ਕੱਟਣੀ। ਜੇ ਆੜ੍ਹਤੀਏ ਵਰਗੇ ਦੀ ਮੈਂਬਰਸ਼ਿਪ ਹੈ, ਸਾਡਾ ਖੇ ਕੋਈ ਕਿਸਾਨ ਖੇਤੀ ਵੀ ਕਰਦਾ ਹੈ ਤੇ ਆੜ੍ਹਤ ਦੀ ਦੁਕਾਨ ਵੀ ਕਰਦਾ ਹੈ, ਉਹਦੀ ਮੈਂਬਰਸ਼ਿਪ ਅਸੀਂ ਨਹੀਂ ਕੱਟਾਂਗੇ। ਜਿੰਨੀਆਂ ਵੀ ਕੀੜੇ ਮਾਰ ਦਵਾਈਆਂ ਦੀ ਦੁਕਾਨ ਹੈ, ਟਰੈਕਟਰਾਂ ਦੀ ਦੁਕਾਨ ਹੈ, ਉਹ ਮਾਮਲੇ ਜਿਹੜੇ ਕੱਲ੍ਹ ਨੂੰ ਕਿਸਾਨੀ ਨਾਲ ਪੇਚਾ ਪਊਗਾ, ਉਹਦੀ ਮੈਂਬਰਸ਼ਿਪ ਅਸੀਂ ਨਹੀਂ ਕੱਟਾਂਗੇ। ਜੇ ਕੋਈ ਬਲੈਕ ਕਰਨ ਵਾਲਾ ਬਲੈਕੀ ਹੈ, ਉਹਦੀ ਮੈਂਬਰਸ਼ਿਪ ਅਸੀਂ ਨਹੀਂ ਕੱਟਾਂਗੇ। ਇਹਦਾ ਮਤਲਬ ਇਹ ਹੈ ਵੀ ਅਸੀਂ ਉਹ ਲੋਕਾਂ ਦੀ ਮੈਂਬਰਸ਼ਿਪ ਨਹੀਂ ਕੱਟ ਸਕਦੇ ਜਿਹੜੇ ਲੋਕਾਂ ਦਾ ਕਿਸਾਨੀ ਕਿੱਤੇ ਦੇ ਨਾਲ ਕਦੇ ਵੀ ਰੱਟਾ ਰੌਲਾ ਖੜਾ ਹੋ ਸਕਦਾ ਹੈ। ਜਿਵੇਂ ਆਪਾਂ ਫੰਡ ਕੱਟਣ ਵਾਸਤੇ ਸਾਡੇ ਵਾਸਤੇ ਸ਼ਰਤਾਂ ਨੇ, ਇਸ ਤਰ੍ਹਾਂ ਹੀ ਮੈਂਬਰਸ਼ਿਪ ਕੱਟਣ ਵਾਸਤੇ ਸ਼ਰਤਾਂ ਨੇ। ਹੁਣ ਜਦ ਅਸੀਂ ਮੈਂਬਰਸ਼ਿਪ ਕੱਟਣੀ ਹੈ ਤਾਂ ਦਸ ਰੁਪਈਆ ਦੀ ਪਰਚੀ ਹੈ ਤੇ ਢਾਈ ਸੌ ਰੁਪਈਆ ਦੀ ਉਹ ਕਾਪੀ ਹੈ। ਜਦੋਂ ਤੁਸੀਂ ਕਾਪੀ ਕੱਟੋਗੇ ਤਾਂ ਉਹ ਜਿਹੜਾ ਫੰਡ ਹੈ ਉਹ ਬਲਾਕ ਦੇ ਵਿੱਚ ਢਾਈ ਸੌ ਰੁਪਈਏ ਤੇ ਇੱਕ ਕਾਪੀ ਤੁਸੀਂ ਜਮ੍ਹਾਂ ਕਰਾਓਗੇ। ਕਿਸੇ ਪਿੰਡ ਦੀ ਚੋਣ ਕਰਨ ਵਾਸਤੇ ਘੱਟੋ ਘੱਟ ਸੰਵਿਧਾਨ ਸਾਡਾ ਇਹ ਕਹਿੰਦਾ ਵੀ ਪੱਚੀ ਮੈਂਬਰ ਹੋਣੇ ਜ਼ਰੂਰੀ ਹੈ, ਇੱਕ ਕਾਪੀ ਕੱਟਣੀ ਜ਼ਰੂਰੀ ਹੈ। ਇਹ ਸ਼ਰਤ ਉਹਨਾਂ ਤੇ ਹੈ ਜਿਹੜੇ ਛੋਟੇ ਛੋਟੇ ਕੋਠੇ ਆਪਣੇ ਖੇਤਾਂ 'ਚ ਵੀ ਨੇ। ਅਗਲੀ ਗੱਲ ਇਹ ਹੈ ਵੀ ਸੋ ਫਿਰ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਜੇ ਅਸੀਂ ਚੋਣਾਂ ਸ਼ਾਮਲ ਹੋਵਾਂਗੇ, ਉੱਥੇ ਜਿਹੜੀ ਗਿਣਤੀ ਮਿਣਤੀ ਹੈ ਕਿਵੇਂ ਹੋਊਗੀ। ਜਦੋਂ ਤੁਸੀਂ ਪਿੰਡ ਦੀ ਚੋਣ ਕਰੋਗੇ, ਉਦੋਂ ਤੁਸੀਂ ਸਾਰੇ ਕੱਲਾ ਕੱਲਾ ਜਿਹੜੀ ਪਰਚੀ ਹੈ ਉਹ ਸਾਰੇ ਉਹਦੇ ਡੈਲੀਗੇਟ ਹੋਵੋਗੇ ਤੇ ਉਹਦੀ ਚੋਣ ਜਿਹੜੀ ਤੁਸੀਂ ਕਰ ਸਕੋਗੇ। ਜਾਂ ਤੁਸੀਂ ਬਲਾਕ ਦੀ ਚੋਣ ਕਰੋਗੇ, ਬਲਾਕ ਦੀ ਚੋਣ ਕਰਨ ਸਮੇਂ ਜਿਹੜੇ ਬਲਾਕ ਦੇ ਵਿੱਚ ਇੱਕ ਕਾਪੀ ਮਗਰ ਇੱਕ ਪਿੰਡ ਨੇ ਜੇ ਪੰਜ ਕਾਪੀਆਂ ਕੱਟੀਆਂ ਨੇ ਤਾਂ ਪੰਜ ਡੈਲੀਗੇਟ ਜਿਹੜੇ ਉਹ ਬਲਾਕ 'ਚ ਭੇਜਣਗੇ, ਜਿਹੜੇ ਉਹ ਬਲਾਕ ਟੀਮ ਦੀ ਚੋਣ ਕਰਨਗੇ। ਤੇ ਉਦੋਂ ਬਾਅਦ ਪੰਜ ਕਾਪੀਆਂ ਬਲਾਕ ਦੇ ਵਿੱਚੋਂ ਜਾਂ ਜ਼ਿਲ੍ਹੇ ਦੀ ਚੋਣ ਹੋਊਗੀ, ਉਸ ਸਮੇਂ ਕੱਲਾ ਕੱਲਾ ਪੰਜ ਕਾਪੀਆਂ ਮਗਰ ਇੱਕ ਡੈਲੀਗੇਟ ਜ਼ਿਲ੍ਹੇ ਦੀ ਚੋਣ ਵਾਸਤੇ ਤੁਹਾਡੇ ਵਿੱਚੋਂ ਜਿਹੜੇ ਸਾਥੀ ਆ ਉਹ ਜਾਣਗੇ। ਉਦੋਂ ਬਾਅਦ ਤੁਹਾਡੀ ਜਿਹੜੀ ਸਿਰਮੌਰ ਅਦਾਰਾ ਹੈ, ਜਿਹਨੂੰ ਪੰਜਾਬ ਦੀ ਗੱਲ ਕਰਦੇ ਹਾਂ, ਉੱਥੇ ਦੀ ਜਿਹੜੀ ਚੋਣ ਹੈ ਉਹ ਪੱਚੀ ਮ- ਕਾਪੀਆਂ ਪਿੱਛੇ ਇੱਕ ਡੈਲੀਗੇਟ ਹੋਊਗਾ। ਇਹ ਉਹਦੀ ਜਿਹੜੀ ਚੋਣ ਹੈ, ਇਹ ਚੋਣ ਕੀਤੀ ਜਾਊਗੀ। ਹੁਣ ਗੱਲ ਦੋਸਤੋ ਇਹ ਹੈ, ਇਹ ਸਾਡੀ ਮੈਂਬਰਸ਼ਿਪ ਕੱਟਣ ਦਾ ਤੇ ਅਦਾਰਿਆਂ ਦੀ ਚੋਣ ਕਰਨ ਦਾ ਜਿਹੜਾ ਸਿਸਟਮ ਹੈ, ਇਹ ਸਾਡੇ ਸੰਵਿਧਾਨ ਦੇ ਵਿੱਚ ਦਰਜ ਹੈ, ਅਸੀਂ ਸੰਵਿਧਾਨ ਦੇ ਵਿੱਚ ਇਹਨੂੰ ਪਾਇਆ ਹੋਇਆ ਹੈ। ਹੁਣ ਗੱਲ ਇਹ ਹੈ ਵੀ ਜਿਹੜੀ ਗੱਲ ਵਾਸਤੇ ਆਪਾਂ ਅੱਜ ਇਕੱਠੇ ਹੋਏ ਹਾਂ, ਉਸ ਗੱਲ ਦੇ ਉੱਤੇ ਬਹੁਤ ਵਿਸਤਾਰ ਦੇ ਨਾਲ ਜਿਹੜੇ ਬੁਲਾਰੇ ਹੈ ਉਹਨਾਂ ਨੇ ਆਪਣੀ ਗੱਲ ਹੈ ਜਿਹੜੀ ਉਹ ਰੱਖਤੀ। ਪਰ ਇਹ ਗੱਲ ਸਾਡੇ ਪਿੰਡਾਂ 'ਚ ਅਸੀਂ ਦੋਸ਼ ਦਿੰਦੇ ਹਾਂ ਵੀ ਯਾਰ ਸਾਡੇ ਪਿੰਡਾਂ ਵਾਲੇ ਸਾਡੇ ਨਾਲ ਤੁਰਦੇ ਹੀ ਨਹੀਂ। ਇਹ ਬਾਈ ਅਸਲ ਦੇ ਵਿੱਚ ਪਿੰਡਾਂ ਵਾਲਿਆਂ ਦਾ ਕਸੂਰ ਨਹੀਂ, ਇਹ ਤਾਂ ਅਸਲ ਦੇ ਵਿੱਚ ਇਹ ਗੱਲ ਹੈ ਵੀ ਆਪਾਂ ਪੰਜਾਬ ਵਾਲੇ ਪੰਜਾਬ ਦੀ ਮੀਟਿੰਗ ਕਰ ਦਿੰਦੇ ਹਾਂ, ਜ਼ਿਲ੍ਹੇ ਵਾਲੇ ਜ਼ਿਲ੍ਹੇ ਦੀ ਮੀਟਿੰਗ ਕਰ ਦਿੰਦੇ ਹਾਂ, ਬਲਾਕ ਵਾਲੇ ਬਲਾਕ ਦੀ ਮੀਟਿੰਗ ਕਰ ਦਿੰਦੇ ਹਾਂ। ਜਿਹੜੇ ਬਾਈ ਬਲਾਕ 'ਚ ਪਿੰਡਾਂ ਵਾਲੇ ਆਉਂਦੇ ਹੈ, ਉਹ ਜਾ ਕੇ ਫੋਨਾਂ ਨਾਲ ਸਾਰ ਲੈਂਦੇ ਹੈ ਜਾਂ ਸਪੀਕਰਾਂ 'ਚ ਬੋਲ ਕੇ ਸਾਰ ਲੈਂਦੇ ਹੈ। ਦੋਸਤੋ, ਜਿਹੜੀ ਗੱਲ ਤੇ ਤੁਸੀਂ ਰਾਹੀ ਹੋ, ਜਿਹੜੀ ਗੱਲ ਤੇ ਤੁਸੀਂ ਤੁਰੇ ਹੋ, ਤੁਹਾਡਾ ਮੱਥਾ ਬਹੁਤ ਵੱਡੇ ਦੁਸ਼ਮਣ ਨਾਲ ਲੱਗਿਆ। ਤੁਹਾਡਾ ਮੱਥਾ ਭਗਵੰਤ ਮਾਨ ਨਾਲ ਨਹੀਂ ਲੱਗਿਆ, ਤੁਹਾਡਾ ਮੱਥਾ ਮੋਦੀ ਨਾਲ ਨਹੀਂ ਲੱਗਿਆ, ਤੁਹਾਡਾ ਵਰਲਡ ਬੈਂਕ ਨਾਲ ਲੱਗਿਆ ਹੋਇਆ, ਜਿਹੜਾ ਇਹ ਬਿਉਂਤਾਂ ਬਣਾ ਕੇ ਭੇਜਦਾ, ਜਿਹੜੀਆਂ ਬਿਉਂਤਾਂ ਇੱਥੇ ਲਾਗੂ ਹੁੰਦੀਆਂ ਨੇ। ਹੁਣ ਤੁਹਾਨੂੰ ਐਂ ਲੱਗਦਾ ਹੋਊਗਾ, ਜਦੋਂ ਅਸੀਂ ਦਿੱਲੀ ਘੋਲ ਲੜ ਕੇ ਆਏ ਹਾਂ, ਉਦੋਂ ਤੁਹਾਡੀਆਂ ਸੱਥਾਂ ਦੇ ਵਿੱਚ ਇਹ ਚਰਚਾ ਚੱਲੀ ਹੈ ਵੀ ਯਾਰ ਘੋਲ ਤਾਂ ਜਿੱਤ ਗਏ, ਹੁਣ ਜਥੇਬੰਦੀ ਤੋਂ ਕੀ ਕਰਾਉਣਾ ਹੈ, ਹੁਣ ਫੰਡ ਕਾਹਦੇ ਵਾਸਤੇ ਇਕੱਠੇ ਕਰਦੇ ਹੋ? ਫਿਰ ਉਦੋਂ ਪਹਿਲਾਂ ਅਸੀਂ ਤੁਹਾਡੇ ਨਾਲ ਕੀ ਗੱਲ ਕੀਤੀ? ਅਸੀਂ ਤੁਹਾਡੇ ਨਾਲ ਗੱਲ ਕੀਤੀ ਕਿ ਮਿੱਤਰੋ, ਸਰਕਾਰ ਦੀ ਨੀਤ ਨਹੀਂ ਬਦਲੀ, ਨਾ ਸਰਕਾਰ ਦੀ ਨੀਤੀ ਬਦਲੀ ਹੈ। ਇਹ ਅਸਲ ਦੇ ਵਿੱਚ ਸਾਨੂੰ ਸਮਝਣਾ ਪਊਗਾ ਵੀ ਜਿਹੜੇ ਤਿੰਨ ਕਾਲੇ ਕਾਨੂੰਨ ਹੈ, ਇਹ ਆਪਦੇ ਆਪ 'ਚ ਕੀ ਹੈ। ਅਸਲ ਦੇ ਵਿੱਚ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਵੀ ਜਿਹੜਾ ਵਰਲਡ ਬੈਂਕ ਹੈ, ਉਹ ਸਾਡੇ ਦੇਸ਼ ਨਾਲ ਜਾਂ ਵਿਕਾਸਸ਼ੀਲ ਦੇਸ਼ਾਂ ਨਾਲ ਕੀ ਕਰਨਾ ਚਾਹੁੰਦਾ ਹੈ, ਉਹਦੀ ਬਿਉਂਤ ਕੀ ਹੈ। ਜਦੋਂ ਤੱਕ ਕਿ ਸਾਡੇ ਬਿਉਂਤ ਸਮਝ ਨਹੀਂ ਲੱਗਣੀ, ਉਦੋਂ ਤੱਕ ਗੱਲ ਅੱਗੇ ਨਹੀਂ ਤੁਰਨੀ। ਹੁਣ ਉਹਨਾਂ ਦਾ ਬਿਉਂਤ ਇਹ ਹੈ ਵੀ ਸਾਰੇ ਕਿਸਾਨ ਪਿੰਡਾਂ ਚੋਂ ਕੱਢ ਕੇ ਸ਼ਹਿਰਾਂ 'ਚ ਲੈ ਕੇ ਜਾਣੇ ਹੈ। ਹੁਣ ਤੁਹਾਨੂੰ ਐਂ ਲੱਗਦਾ ਵੀ ਬਾਈ ਐਂ ਸਾਨੂੰ ਕਿਵੇਂ ਲੈ ਜਾਣਗੇ, ਸਾਡੇ ਪਿੰਡ ਕਿੱਧਰ ਜਾਣਗੇ? ਮੈਂ ਤੁਹਾਨੂੰ ਥੋੜ੍ਹੀ ਜਿਹੀ ਉਦਾਹਰਨ ਦਿੰਦਾ। ਤੁਸੀਂ ਸਾਰੇ ਬੈਠੇ ਹੋ, ਸਾਰੇ ਖੇਤੀ ਕਰਦੇ ਹੋ, ਤੁਸੀਂ ਸਾਰੇ ਕੋਈ ਇੱਕ, ਕੋਈ ਦੋ, ਕੋਈ ਤਿੰਨ ਨੌਕਰ ਲਾਇਆ ਕਰਦੇ ਨਾ। ਪਹਿਲਾਂ ਸੀਰੀ ਸਾਂਝੀ ਹੁੰਦੇ, ਜਦ ਕੋਈ ਪੰਜਵਾਂ ਹਿੱਸਾ ਦਿੰਦਾ, ਕੋਈ ਸੱਤਵਾਂ ਹਿੱਸਾ ਦਿੰਦਾ। ਉਦੋਂ ਬਾਅਦ ਸਰਮਾਏਦਾਰੀ ਉੱਨੀ ਸੌ ਸਤਾਹਠ 'ਚ ਬਹਾਲ ਹੋ ਗਈ, ਫਿਰ ਆਪਾਂ ਪੈਸਿਆਂ 'ਤੇ ਆ ਗਏ, ਫਿਰ ਆਪਾਂ ਨੌਕਰ ਲਾਉਣ ਲੱਗ ਗਏ। ਅੱਜ ਮੈਨੂੰ ਐਂ ਦੱਸੋ ਵੀ ਤੁਹਾਡੇ ਪਿੰਡਾਂ 'ਚ ਕਿੰਨੇ ਘਰ ਹੈ ਜਿਹੜੇ ਨੌਕਰ ਲਾਉਂਦੇ ਐ? ਗਿਣ ਕੇ ਦੱਸਿਓ ਭਲਾ ਕਿੰਨੇ ਕੁ ਹੈ। ਫਿਰ ਉਹ ਨੌਕਰ ਬਾਗ ਕਿੱਥੇ ਗਏ? ਉਹਨਾਂ ਨੂੰ ਲੈ ਕੌਣ ਗਿਆ? ਉਹਨਾਂ ਨੂੰ ਮਸ਼ੀਨਰੀ ਲੈ ਗਈ।
ਇਸ ਕਰਕੇ ਜਦ ਤੁਹਾਡੇ ਲਿਜਾਣ ਦੀ ਵਿਉਂਤ ਚੱਲਣੀ ਹੈ, ਉਦੋਂ ਵਿਉਂਤ ਮੈਂ ਤੁਹਾਡੇ ਚੇਤੇ ਕਰਾਊਂਗਾ ਵੀ ਕਦੋਂ ਲਾਗੂ ਹੋਈ ਹੈ। ਉਦੋਂ ਵਿਉਂਤ ਲਾਗੂ ਹੋ ਗਈ ਸੀ ਜਦ ਬਾਦਲ ਕੇ ਕਹਿੰਦੇ ਹੁੰਦੇ ਕਿ ਪੰਜਾਬ ਨੂੰ ਕੈਲੀਫੋਰਨੀਆ ਬਣਾਉਣਾ ਹੈ। ਕੈਲੀਫੋਰਨੀਆ ਬਣਾਉਣ ਦਾ ਮਤਲਬ ਕੀ ਹੈ? ਕੈਲੀਫੋਰਨੀਆ ਬਣਾਉਣ ਦਾ ਮਤਲਬ ਹੈ ਵੱਡੇ ਵੱਡੇ ਫਾਰਮ ਖੋਲ੍ਹਣਾ। ਉਦੋਂ ਬਾਅਦ ਅਮਰਿੰਦਰ ਆ ਗਿਆ, ਫਿਰ ਉਹਨੇ ਕੀ ਨਾਅਰਾ ਦਿੱਤਾ ਵੀ ਯਾਰ ਛੋਟੀਆਂ ਜੋਤਾਂ ਮੁਨਾਫੇ ਬਖਸ਼ ਨਹੀਂ, ਇਹਨਾਂ ਨੂੰ ਪੁਸ਼ ਆਊਟ ਕਰ ਦਿਓ, ਧੱਕ ਕੇ ਬਾਹਰ ਕਰ ਦਿਓ। ਹੁਣ ਬਾਈ ਨਿਗਾਹ ਮਾਰਿਓ, ਉਹ ਜਿਹੜੀਆਂ ਛੋਟੀਆਂ ਜੋਤਾਂ ਦੀ ਗੱਲ ਕਰਦੇ ਐ ਉਹ ਕਿੰਨੀ ਐ? ਤੁਸੀਂ ਖੇਤੀ ਕਰਦੇ ਹੋ, ਤੁਸੀਂ ਇਕੱਲੇ ਇਕੱਲੇ ਪਿੰਡ ਚੋਂ ਆਏ ਹੋ, ਤੁਸੀਂ ਸਰਵਾ ਕਰ ਲਿਓ। ਸਰਵਾ ਕਰਨਾ ਇੱਕ ਵੱਡਾ, ਜੇ ਆਪਾਂ ਐਂ ਮੰਨ ਲਈਏ, ਇੱਕ ਵੱਡਾ ਪੈਮਾਨਾ ਹੈ, ਆਪਣੇ ਸਾਰਿਆਂ ਅੱਗੇ ਹੈ। ਜਦ ਅਸੀਂ ਬੱਚੇ ਦਾ ਰਿਸ਼ਤਾ ਕਰਨ ਜਾਂਦੇ ਹਾਂ ਤਾਂ ਆਪਾਂ ਪੁੱਛਦੇ ਹਾਂ ਬਾਈ ਜ਼ਮੀਨ ਕਿੰਨੀ ਕੁ ਹੈ, ਕਿੰਨੇ ਕੁ ਮਿਲਦੀ ਹੈ ਬਾਈ? ਅੱਸੀ ਪਰਸੈਂਟ ਲੋਕਾਂ ਕੋਲੇ ਤਿੰਨ ਏਕੜ ਜ਼ਮੀਨ ਹੈ। ਜੇ ਦਸ ਪਰਸੈਂਟ ਅੱਗੇ ਵਧਾ ਲਓ, ਉਹ ਪੰਦਰਾਂ ਏਕੜ ਤੋਂ ਥੱਲੇ ਥੱਲੇ ਹੈ। ਇਹ ਅਸਲ ਦੇ ਵਿੱਚ ਜਦ ਤੱਕ ਇਹ ਗੱਲ ਨਹੀਂ ਅਸੀਂ ਸਮਝਦੇ ਵੀ ਯਾਰ ਇਹ ਜ਼ਮੀਨ ਦਾ ਜਿਹੜਾ ਰਾਮ ਰੌਲਾ ਪਿਆ ਹੈ, ਇਹ ਜ਼ਮੀਨ ਪਈ ਕਿੱਥੇ ਹੈ, ਇਹ ਜ਼ਮੀਨ ਹੈ ਕਿਹੜੇ ਲੋਕਾਂ ਕੋਲੇ। ਇਹ ਅਸਲ ਦੇ ਵਿੱਚ ਜਦ ਅਸੀਂ ਐਂ ਕਹਿੰਦੇ ਹਾਂ ਵੀ ਯਾਰ ਜ਼ਮੀਨ ਘੱਟ ਜ਼ਮੀਨਾਂ ਨੂੰ ਦਿਓ, ਜ਼ਮੀਨ ਜਿਹਨੂੰ ਲੋੜਵੰਦ ਹੈ ਉਹਨਾਂ ਨੂੰ ਦਿਓ, ਫਿਰ ਤੁਸੀਂ ਸੱਤ ਚਪੇੜੇ ਕੂਹਣੀਆਂ ਮਾਰਦੇ ਇੱਕ ਦੂਜੇ ਦੇ ਵੀ ਦੇਖ ਕਿਉਂ ਆ ਗਏ ਨਾ ਉਗਰਾਹਾਂ ਵਾਲੇ, ਸਾਡੇ ਵਾਲੀ ਜ਼ਮੀਨ ਖੋਹ ਕੇ ਦੇਣਗੇ। ਬਾਈ ਮੈਂ ਉਹ ਜ਼ਮੀਨ ਦੀ ਗੱਲ ਹੈ ਜਿਹੜੀ ਥੋੜ੍ਹਾ ਸਾਂਝੀ ਕਰੂੰਗਾ ਵੀ ਕਿਹੜੀ ਜ਼ਮੀਨ ਹੈ ਉਹ। ਅਸਲ ਦੇ ਵਿੱਚ ਸਾਡੇ ਮੁਲਕ ਦੇ ਵਿੱਚ ਅੱਸੀ ਕਰੋੜ ਏਕੜ ਜ਼ਮੀਨ ਹੈ, ਚਾਲੀ ਕਰੋੜ ਏਕੜ ਜ਼ਮੀਨ ਵਾਹੀਯੋਗ ਜ਼ਮੀਨ ਹੈ ਜਿਹਦੇ ਲੋਕ ਖੇਤੀ ਕਰਦੇ ਹੈ। ਤੇ ਚਾਲੀ ਕਰੋੜ ਏਕੜ ਚੋਂ ਜ਼ਮੀਨ ਚੋਂ ਨੱਬੇ ਪਰਸੈਂਟ ਲੋਕਾਂ ਕੋਲੇ ਜਿੰਨੇ ਤੁਸੀਂ ਬੈਠੇ ਹੋ, ਜਿਹਦੀ ਗੱਲ ਸਾਡਾ ਗੁਰੂ ਕਰਕੇ ਗਿਆ, ਜਿਹੜਾ ਕਹਿ ਕੇ ਗਿਆ ਵੀ ਚਿੜੀਆਂ ਤੋਂ ਬਾਤ ਲੜਾਊਂਗਾ, ਆਹ ਚਿੜੀਆਂ ਨੇ ਸਾਰੀਆਂ, ਉਹ ਨੱਬੇ ਪਰਸੈਂਟ ਤੋਂ ਤੁਸੀਂ ਤੇ ਜ਼ਮੀਨ ਤੁਹਾਡੇ ਕੋਲੇ ਪਤਾ ਕਿੰਨੀ ਹੈ? ਦਸ ਕਰੋੜ ਏਕੜ। ਤੇ ਉਹ ਜਿਹੜੇ ਦਸ ਕਰੋੜ, ਉਹ ਜਿਹੜੇ ਬਾਕੀ ਹਿੱਸਾ ਹੈ, ਜਿਹੜੀ ਤੀਹ ਕਰੋੜ ਰਹਿ ਗਈ, ਉਹ ਦਸ ਪਰਸੈਂਟ ਲੋਕਾਂ ਕੋਲੇ ਹੈ ਜਿਨ੍ਹਾਂ ਦੇ ਜ਼ਮੀਨ 'ਚ ਦਸ ਦਸ ਸਟੇਸ਼ਨ ਹੈ, ਜਿਹੜਿਆਂ ਨੇ ਪਹਿਲਾਂ ਅਠਾਰਾਂ ਸੌ ਸਤਵੰਜਾ ਦੇ ਗਦਰ 'ਚ ਗਦਾਰੀਆਂ ਕੀਤੀਆਂ ਨੇ, ਜਿਹੜੇ ਉਦੋਂ ਉਦੋਂ ਮਹਾਰਾਜੇ ਬਣੇ ਹੈ, ਜਿਨ੍ਹਾਂ ਨੇ ਆ ਘੋੜੇ ਫੇਰੇ ਹੈ, ਜਿਨ੍ਹਾਂ ਦੇ ਜੋ ਨੌ ਜ਼ਮੀਨਾਂ ਅੱਜ ਵੀ ਬੋਲਦੀਆਂ ਨੇ। ਇਹ ਉੱਨੀ ਸੌ ਸਤਾਹਠ ਤੋਂ ਬਾਅਦ ਅੱਜ ਦੁਬਾਰੇ ਜ਼ਮੀਨ 'ਤੇ ਹਮਲਾ ਅੱਜ ਨਹੀਂ ਹੋਇਆ, ਇਹ ਨੌ ਫਰਵਰੀ ਉੱਨੀ ਸੌ ਇਕਾਨਵੇਂ ਨੂੰ ਇਹ ਹਮਲੇ ਦੀ ਵਿਉਂਤ ਬਣ ਗਈ। ਉਹਦੇ ਇਹ ਸਕੀਮ ਆ ਗਈ ਵੀ ਅਸਲ ਦੇ ਵਿੱਚ ਆਹ ਸਾਰੇ ਸਿਸਟਮ ਦੇ ਉੱਤੇ ਕਬਜ਼ਾ ਕਰਨਾ ਹੈ। ਹੁਣ ਤੁਸੀਂ ਇੱਕ ਮੋਟੀ ਜਿਹੀ ਨਿਗਾਹ ਹੋਰ ਮਾਰ ਲਓ, ਜਿਹੜੇ ਮੇਰੇ ਬਾਈ ਉਰੇ ਥੋੜ੍ਹੀ ਜਿਹੀ ਬੁੱਕਲ ਮਾਰ ਕੇ ਰਹਿੰਦੇ ਐ, ਐਂ ਕਹਿ ਲਓ ਵੀ ਥੋੜ੍ਹਾ ਜਿਹਾ ਪਰਿਵਾਰ 'ਤੇ ਹੱਥ ਜੰਮਿਆ ਹੋਇਆ, ਉਹ ਵਿੱਘਾ ਦੋ ਵਿੱਘੇ ਜ਼ਮੀਨ ਖਰੀਦ ਲੈਂਦਾ ਹੁੰਦਾ ਹਰੇਕ।
ਜਿਹੜਾ ਥੋੜ੍ਹਾ ਸੰਜਮ ਨਾਲ ਚੱਲਦਾ ਹੈ। ਬਾਈ, ਅੱਜ ਕਿੰਨੀ ਖਰੀਦਦੇ ਹੋ? ਕਿਉਂਕਿ ਉੱਨੀ ਸੌ ਇਕਾਨਵੇਂ ਵਾਲੀ ਜਿਹੜੀ ਨੀਤੀਆਂ ਨੇ, ਉਹ ਨੀਤੀਆਂ ਜਿਹੜੀਆਂ ਲੈ ਕੇ ਆਏ ਨੇ, ਉਹ ਨੀਤੀਆਂ ਇਕੱਲੀ ਖੇਤੀ 'ਚ ਨਹੀਂ ਲੈ ਕੇ ਆਏ, ਉਹ ਖੇਤੀ 'ਚ ਵੀ ਲੈ ਕੇ ਆਏ ਨੇ, ਉਹ ਵਪਾਰ 'ਚ ਵੀ ਲੈ ਕੇ ਆਏ ਨੇ। ਉਹ ਨੀਤੀਆਂ ਲੈ ਕੇ ਆਏ ਨੇ, ਉਹੀ ਨੀਤੀਆਂ ਤੇ ਅਮਰਿੰਦਰ ਬੋਲਦਾ ਰਿਹਾ, ਉਹੀ ਨੀਤੀਆਂ ਤੇ ਬਾਦਲ ਬੋਲਦਾ ਰਿਹਾ, ਉਹੀ ਨੀਤੀਆਂ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਪੰਜਾਬ ਨੂੰ ਗੁਲਾਬ ਦਾ ਫੁੱਲ ਬਣਾ ਦੂੰਗਾ, ਉਹੀ ਭਗਵੰਤ ਮਾਨ ਹੈ, ਉਸੇ ਨੀਤੀਆਂ ਦੇ ਉੱਤੇ ਚੱਲਿਆ। ਕਿਉਂਕਿ ਅਮਰਿੰਦਰ ਨੇ ਤਾਂ ਅੱਸੀ ਕਰੋੜ ਜਿਹੜਾ ਕਰਜ਼ਾ ਹੈ ਉਹ ਲਿਆ ਤੀ, ਇਹਦਾ ਮਾਂ ਦੇ ਪੁੱਤ ਨੇ ਹੁਣ ਤੋਂ ਪਹਿਲਾਂ ਇੱਕ ਸੌ ਪਚੱਤਰ ਕਰੋੜ ਲੈ ਲਿਆ, ਉਦੋਂ ਵੀ ਦੁੱਗਣਾ ਲੈ ਲਿਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕੋਈ ਵੀ ਪਰਿਵਾਰ ਹੈ, ਉਹਦਾ ਕੋਈ ਵੀ ਆਗੂ ਹੈ, ਜੇ ਪਹਿਲਾਂ ਉਹ ਆੜ੍ਹਤੀ ਤੋਂ ਕਰਜ਼ਾ ਲੈ ਕੇ ਐਂ ਕਹੇ ਵੀ ਮੈਂ ਤਾਂ ਪੰਜਾਬ ਦਾ ਮੇਰੇ ਪਰਿਵਾਰ ਦਾ ਬਾਰੋ ਨਾ ਬਾਰਾਂ ਨਾਰਾ ਕਰ ਦੂੰਗਾ, ਕਿਵੇਂ ਕਰ ਦੂਗਾ? ਉਹ ਤਾਂ ਬਾਈ ਇੱਕ ਦਿਨ ਸਭ ਕੁਝ ਜਾਣਾ ਹੈ। ਇਸ ਕਰਕੇ ਇਹਨਾਂ ਹਾਕਮਾਂ ਨੇ ਸੋਡੀ ਜ਼ਮੀਨ ਦੇ ਉਹਨਾਂ ਨਾਲ ਸੌਦੇ ਕਰ ਲਏ, ਤੁਹਾਡੀ ਜ਼ਮੀਨ ਦੇ ਐਂ ਕਹਿ ਲਓ ਬਿਆਨੇ ਕਰੀ ਬੈਠੇ ਨੇ ਇਹ। ਇਸ ਕਰਕੇ ਉਹ ਇਹਨਾਂ ਦੀ ਬਾਂਹ ਮਰੋੜਦੇ ਐ ਵੀ ਜਿਹੜੇ ਸਾਡੇ ਨਾਲ ਸੌਦੇ ਕਰੇ ਐ ਉਹ ਲਾਗੂ ਕਰੋ। ਹੁਣ ਬਾਈ ਉਹ ਤਾਂ ਸੌਦੇ ਲੱਗੇ ਹੋਏ ਐ, ਪਰ ਜਦੋਂ ਵੀ ਉਰੇ ਲੱਗੇ, ਜਦੋਂ ਵੀ ਲੋਕ ਲੜੇ ਐ, ਜਦੋਂ ਵੀ ਲੋਕ ਚੇਤਨ ਹੋਏ ਐ, ਜਦੋਂ ਵੀ ਲੋਕਾਂ ਨੇ ਗੱਲ ਸਮਝੀ ਐ ਵੀ ਯਾਰ ਜੇ ਅਸੀਂ ਇਕੱਠੇ ਹੋ ਜਾਈਏ, ਜੇ ਚਿੜੀਆਂ ਇਕੱਠੀਆਂ ਹੋ ਜਾਣ ਜਾਲ ਨੂੰ ਚੱਕ ਕੇ ਲੈ ਜਾਣਗੀਆਂ, ਸ਼ਿਕਾਰੀ ਕੱਖ ਨਹੀਂ ਵਿਗਾੜ ਸਕਦਾ। ਜਦੋਂ ਤੁਹਾਡੇ ਦਿਮਾਗ 'ਚ ਇਹ ਗੱਲ ਵੱਸ ਗਈ ਤੇ ਤੁਸੀਂ ਐਂ ਸਮਝ ਲਿਆ ਵੀ ਅਸੀਂ ਕਿਸਾਨ ਜਥੇਬੰਦੀ 'ਚ ਕੰਮ ਨਹੀਂ ਕਰਦੇ, ਅਸੀਂ ਤਾਂ ਸੂਰਮਿਆਂ ਦੀ ਜਥੇਬੰਦੀ 'ਚ ਕੰਮ ਕਰਦੇ ਹਾਂ। ਸੂਰਮਿਆਂ ਦਾ ਕੰਮ ਹੁੰਦਾ ਹੈ ਡਿੱਗੇ ਪਏ ਨੂੰ ਛਾਤੀ ਨਾਲ ਲਾਉਣਾ, ਸੂਰਮਿਆਂ ਦਾ ਕੰਮ ਹੁੰਦਾ ਹੈ ਲਤੜੇ ਹੋਏ ਨੂੰ ਚੱਕ ਕੇ ਆਪਣੇ ਮੋਢੇ ਨਾਲ ਲਾ ਕੇ ਬਰਾਬਰ ਕਰਨਾ। ਤੁਸੀਂ ਬਾਈ ਉਹ ਸੂਰਮਿਆਂ ਦੀ ਕਤਾਰ ਦੇ ਰਾਹੀ ਹੋ। ਤੁਸੀਂ ਦਿੱਲੀ ਮੋਰਚੇ ਦੇ ਵਿੱਚ ਇਹ ਸਾਬਤ ਕਰਕੇ ਆਏ ਹੋ ਕਿ ਇੱਕ ਸੰਸਾਰ ਅੱਗੇ ਇੱਕ ਗੱਲ ਰੱਖ ਕੇ ਆਏ ਹੋ ਕਿ ਜੇ ਲੋਕ ਇਕੱਠੇ ਹੋ ਜਾਣ, ਜੇ ਲੋਕ ਸਮੂਹ ਦੀ ਬਣਾ ਲੈਣ, ਤਾਂ ਲੋਕ ਸਾਰਾ ਕੁਝ ਬਦਲ ਸਕਦੇ ਹੈ। ਇਸ ਕਰਕੇ ਤੁਸੀਂ ਦੇਖਿਆ ਹੋਊਗਾ ਕਿ ਦਿੱਲੀ ਮੋਰਚੇ ਦੇ ਵਿੱਚ ਆਪਾਂ ਕਿਸੇ ਸਪੀਕਰ ਤਾਂ ਨਹੀਂ ਕਿਹਾ ਵੀ ਯਾਰ ਵਿਆਹ 'ਚ ਝੰਡੇ ਲਾ ਲਓ, ਨਾ ਆਪਾਂ ਸਪੀਕਰ 'ਚ ਐਂ ਕਿਹਾ ਵੀ ਯਾਰ ਕਿਸਾਨੀ ਦੇ ਗੀਤ ਗਾਓ, ਕਿਉਂਕਿ ਜਦੋਂ ਲੋਕ ਇਕਮੁੱਠ ਹੋ ਕੇ ਲੜਦੇ ਐ ਉਦੋਂ ਲੋਕ ਸੱਭਿਆ ਬਦਲਦੇ ਐ, ਜਦੋਂ ਲੋਕ ਸੱਭਿਆਚਾਰ ਬਦਲਦੇ ਐ ਫਿਰ ਸਮਾਜ ਬਦਲਿਆ ਜਾਂਦਾ ਹੈ। ਇਸ ਕਰਕੇ ਮਿੱਤਰੋ, ਜਿਹੜੀ ਗੱਲ ਆਪਾਂ ਕਹਿਣੀ ਚਾਹੁੰਦੇ ਹਾਂ ਜਾਂ ਜਿਹੜਾ ਸਵਾਲ ਭੁਲੇਖੇ ਖੜ੍ਹੇ ਕਰਦੇ ਐ, ਮੈਂ ਉਨੀ ਖੁੱਲ੍ਹ ਕੇ ਗੱਲ ਅਜੇ ਨਹੀਂ ਕਰੂੰਗਾ, ਕਿਉਂਕਿ ਮੈਂ ਤੁਹਾਨੂੰ ਇੱਕ ਹਿੰਟ ਦੇ ਕੇ ਜਾਊਂਗਾ। ਇਹ ਤੁਹਾਡਾ ਕੰਮ ਹੈ ਸਮਝਣਾ ਜਾਂ ਨਾ ਸਮਝਣਾ। ਜਦੋਂ ਵੀ ਤੁਸੀਂ ਲੜੋਗੇ, ਅੱਗੇ ਵਧੋਗੇ, ਉਦੋਂ ਤੁਹਾਡਾ ਵਿਰੋਧ ਕਰਨ ਵਾਸਤੇ ਵੱਖ-ਵੱਖ ਜਥੇਬੰਦੀਆਂ ਆਉਣਗੀਆਂ। ਜਦੋਂ ਭਗਤ ਸਿੰਘ ਹੋਰ ਲੜੇ ਐ, ਉਦੋਂ ਗਾਂਧੀ ਹੋਰ ਬਰਾਬਰ ਆਏ ਐ। ਉਦੋਂ ਗਾਂਧੀ ਹੋਰ ਬਰਾਬਰ ਆ ਕੇ ਇਹ ਕਹਿੰਦੇ ਰਹੇ ਐ ਵੀ ਇਹ ਜਿਹੜੇ ਨੌਜਵਾਨ ਹੈ ਇਹ ਸਿਰਫਰੇ ਹੈ। ਇੱਥੋਂ ਤੱਕ ਹੈ ਕਿ ਜਿਹੜੇ ਅਸੀਂ ਕਹਿੰਦੇ ਹਾਂ ਤੇ ਹੈਗਾ ਵੀ ਕਿ ਸਾਡਾ ਸਭ ਤੋਂ ਪਵਿੱਤਰ ਸਥਾਨ ਹੈ ਅੰਮ੍ਰਿਤਸਰ ਸਾਹਿਬ, ਉਹਦੇ ਪਹਿਲੇ ਜਥੇਦਾਰ ਨੇ ਜਿਹੜਾ ਸਿਮਰਜੀਤ ਦਾ ਨਾਨਾ ਸੀ, ਉਹਨੇ ਪਹਿਲੀ ਵਾਰ ਉੱਥੋਂ ਜਿਹੜਾ ਮਤਾ ਹੈ ਉਹ ਪਾਸ ਕੀਤਾ ਸੀ ਗਦਰੀ ਬਾਬਿਆਂ ਦੇ ਵਿਰੁੱਧ। ਉਹਨੇ ਕਿਹਾ ਸੀ ਇਹ ਠੱਗ ਹੈ, ਇਹ ਚੋਰ ਹੈ। ਕਿਉਂ ਕਿਹਾ ਸੀ? ਕਿਉਂਕਿ ਉਹ ਜਮਾਤ ਦੀ ਨੁਮਾਇੰਦਗੀ ਕਰਦਾ ਸੀ ਜਿਹੜੀ ਜਮਾਤ ਅੰਗਰੇਜ਼ਾਂ ਦੀ ਪਿੱਠੂ ਸੀ ਤੇ ਸਾਡੇ ਖੂਨ ਤੇ ਪਲਦੀ ਸੀ। ਅੱਜ ਵੀ ਦੋਸਤੋ, ਇਹ ਜਿਹੜੀ ਲੜਾਈ ਹੈ, ਇਹ ਲੜਾਈ ਦੋ ਜਮਾਤਾਂ ਦੇ ਵਿੱਚ ਲੜਾਈ ਹੈ। ਇਸ ਲੜਾਈ ਨੂੰ ਮੱਧਮ ਪਾਉਣ ਦੇ ਲਈ, ਅੱਜ ਇਹਨੂੰ ਭੁਲੇਖਾ ਖੜ੍ਹਾ ਕਰਨ ਦੇ ਲਈ ਅੱਜ ਵੀ ਇੱਥੇ ਕਹਿ ਰਹੇ ਹੈ ਕਿ ਦਿੱਲੀ ਦਾ ਮੋਰਚਾ ਵੇਚ ਕੇ ਆਏ ਹੈ। ਅੱਜ ਵੀ ਇੱਥੇ ਕਹਿ ਰਹੇ ਹੈ ਕਿ ਦਿੱਲੀ ਮੋਰਚੇ ਦੀ ਜਿੱਤ ਅਸੀਂ ਅਧੂਰੀ ਜਿੱਤ ਮੰਨਦੇ ਹਾਂ, ਜਦੋਂ ਕਿ ਅਸੀਂ ਤਿੰਨੇ ਕਾਲੇ ਕਾਨੂੰਨ ਵਾਪਸ ਕਰਨ ਗਏ, ਵਾਪਸ ਕਰਾਉਣ ਗਏ ਸੀ। ਬਾਕੀ ਮੰਗਾਂ ਉਪਜੀਆਂ ਨੇ ਤੇ ਆਪਾਂ ਕਹਿ ਕੇ ਆਏ ਹਾਂ ਵੀ ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਆਏ ਸੀ ਉਹ ਜਿੱਤ ਪ੍ਰਾਪਤ ਕਰ ਲਈ ਤੇ ਘੋਲ ਸਮਾਪਤ ਨਹੀਂ ਕੀਤਾ, ਘੋਲ ਮੁਲਤਵੀ ਕੀਤਾ। ਇਸ ਕਰਕੇ ਉਹ ਮੰਗਾਂ ਖੜ੍ਹੀਆਂ ਨੇ, ਲਗਾਤਾਰ ਲੜ ਰਹੇ ਹਾਂ। ਪਰ ਕੁਛ ਲੋਕ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹਨ ਕਿ ਇਹ ਜਿੱਤ, ਜਿਹੜੇ ਕਾਨੂੰਨ ਅਸੀਂ ਵਾਪਸ ਕਰਾਉਣ ਗਏ ਸੀ, ਇਹ ਵਾਪਸ ਕਰਾ ਕੇ ਆਏ ਹਾਂ, ਇਹ ਗੱਲ ਅਧੂਰੀ ਹੈ। ਕਿਉਂਕਿ ਇਹ ਰੌਲਾ ਅੱਜ ਨਹੀਂ ਪਿਆ ਇਤਿਹਾਸ 'ਚ, ਇਹ ਰੌਲਾ ਉਦੋਂ ਪਿਆ ਜਿਹੜੇ ਸਥਾਨ ਤੇ ਅਸੀਂ ਬੈਠੇ ਹਾਂ। ਜਦ ਨੌਵੇਂ ਗੁਰੂ ਚੁਣਨ ਦੀ ਗੱਲ ਆਈ, ਉਦੋਂ ਸੋਢੀਆਂ ਦੀਆਂ ਬਾਈ ਮੰਜੀਆਂ ਡਿੱਗ ਗਈਆਂ, ਪਰ ਲੋਕ ਸੀਸਾ ਹੈ, ਲੋਕ ਦਰਪਣ ਹੈ, ਲੋਕ ਪਛਾਣ ਲੈਂਦੇ ਹੈ ਕਿ ਸਾਡਾ ਕੌਣ ਹੈ, ਬੇਗਾਨਾ ਕੌਣ ਹੈ। ਭੁਲੇਖਾ ਪਾਇਆ ਜਾ ਸਕਦਾ ਹੈ, ਲੋਕਾਂ ਨੂੰ ਕੁਛ ਸਮੇਂ ਇਸ ਗੱਲ 'ਚ ਭੁਲਝਾਇਆ ਜਾ ਸਕਦਾ ਹੈ, ਲੋਕਾਂ ਦੀ ਦਇਆ ਦਾ ਜਿਹੜਾ ਮੁੱਲ ਹੈ ਉਹ ਕੁਛ ਟਾਈਮ ਖੱਟਿਆ ਜਾ ਸਕਦਾ ਹੈ, ਪਰ ਜੋ ਲੋਕ ਲੜਨਗੇ ਇਤਿਹਾਸ ਦੇ ਪੰਨਿਆਂ ਦੇ ਉੱਤੇ ਉਹ ਹਮੇਸ਼ਾ ਹੀ ਸੁਨਹਿਰੀ ਅੱਖਰਾਂ 'ਚ ਲਿਖੇ ਜਾਣਗੇ ਤੇ ਹਮੇਸ਼ਾ ਚਮਕਦੇ ਰਹਿਣਗੇ। ਹੁਣ ਦੋਸਤੋ, ਜਿਹੜੀ ਨੀਤੀ ਹਾਕਮ ਲੈ ਕੇ ਆਏ ਹੈ, ਇਹ ਨੀਤੀ ਪਹਿਲੀ ਵਾਰ ਨਹੀਂ ਆਈ। ਇਹੀ ਨੀਤੀ ਅੰਗਰੇਜ਼ ਲੈ ਕੇ ਆਏ ਸੀ ਜਦੋਂ ਕਹਿੰਦੇ ਸੀ ਕਿ ਅਸੀਂ ਭਾਰਤ ਦਾ ਵਿਕਾਸ ਕਰਨਾ ਹੈ। ਵਿਕਾਸ ਭਾਈ ਕਿਵੇਂ ਕਰਨਾ ਹੈ? ਰੇਲ ਦੀਆਂ ਲਾਈਨਾਂ ਕੱਢ ਦਾਂਗੇ ਜੀ, ਉਰੇ ਨਹਿਰਾਂ ਕੱਢ ਦਾਂਗੇ ਜੀ, ਉਰੇ ਨਵੀਆਂ ਬਸਤੀਆਂ ਵਸਾ ਲਾਂਗੇ ਜੀ। ਅੱਜ ਵਾਲੇ ਕੀ ਕਹਿੰਦੇ? ਅੱਜ ਵਾਲਾ ਵਿਕਾਸ ਕਿਵੇਂ ਕਰਦੇ ਹੈ? ਉਰੇ ਕਹਿੰਦੇ ਵੱਡੀਆਂ ਵੱਡੀਆਂ ਸੜਕਾਂ ਕੱਢ ਦਾਂਗੇ। ਸੁਖਬੀਰ ਕਹਿੰਦਾ ਕਹਿੰਦਾ ਬੰਬ ਡਿੱਗ ਜਾਇਓ, ਸੜਕ ਨਹੀਂ ਟੁੱਟਣੀ। ਫਿਰ ਦੂਜਾ ਕੀ ਕਰਨਗੇ? ਕਹਿੰਦਾ ਦੂਜੇ ਵੱਡੇ ਵੱਡੇ ਡੰਪ ਬਣਾ ਦਾਂਗੇ। ਤੀਜਾ ਉਹੀ ਗੱਲ ਕਹਿੰਦੇ ਹੈ ਜਿਹੜੀ ਗੱਲ ਅੰਗਰੇਜ਼ ਕਰਦੇ ਸੀ। ਅੱਜ ਤੋਂ ਦੋ ਸੌ ਸਾਲ ਜਿਹੜੀ ਪਹਿਲਾਂ ਗੱਲ ਉਹ ਕਰਕੇ ਗਏ ਸੀ, ਉਹੀ ਗੱਲ ਇਹ ਕਰਦੇ ਹੈ। ਕਿਉਂਕਿ ਗੱਡੀ ਦੀ ਲਾਈਨਾਂ ਤੁਹਾਡੇ ਵਾਸਤੇ ਨਹੀਂ ਸੀ ਬਣਾਈਆਂ, ਉਹ ਮਿਲਟਰੀ ਨੂੰ ਢੋਣ ਵਾਸਤੇ ਬਣਾਈਆਂ ਸੀ ਕਿ ਲੋਕਾਂ ਨੂੰ ਜਿੰਨਾ ਦੱਬਾਂਗੇ, ਜਿੰਨਾ ਜਿੰਨਾ ਵੀ ਇਹਨਾਂ ਨੂੰ ਲਤਾੜਾਂਗੇ, ਇਹ ਇਕੱਠੇ ਹੋਣਗੇ, ਇਹ ਲੜਨਗੇ, ਇਹ ਲੜ ਕੇ ਉਸ ਪਾਸੇ ਤੁਰਨਗੇ। ਬਿਲਕੁਲ ਸਹੀ ਹੋਇਆ ਕਿ ਲੋਕ ਤੁਰੇ, ਉਹਨਾਂ ਨੇ ਕੌਂ ਟੰਗਣ ਦੀ ਕੋਸ਼ਿਸ਼ ਕੀਤੀ ਜਲਿਆਂ ਵਾਲੇ ਬਾਗ ਦੇ ਵਿੱਚ, ਕੀ ਲੋਕ ਰੁਕ ਗਏ? ਲੋਕਾਂ ਨੇ ਤਾਂ ਉਦੋਂ ਬਾਅਦ ਸਾਰੇ ਸ਼ਹਿਰ ਦੇ ਵਿੱਚ ਮੁਜ਼ਾਹਰਾ ਕੱਢਿਆ। ਲੋਕਾਂ ਨੇ ਜਾ ਕੇ ਸਟੇਸ਼ਨ ਦੇ ਉੱਤੇ ਉਹ ਘੜੇ ਭੰਨੇ ਜਿਹੜੇ ਘੜਿਆਂ 'ਚ ਲਿਖਿਆ ਸੀ ਆਹ ਹਿੰਦੂਆਂ ਦਾ ਪਾਣੀ ਹੈ, ਆਹ ਮੁਸਲਮਾਨਾਂ ਦਾ ਪਾਣੀ ਹੈ। ਉਹ ਕਹਿੰਦੇ ਪਹਿਲੀ ਵਾਰ ਜਿਹੜਾ ਸਾਨੂੰ ਜਾਤ ਪਾਤ 'ਚ ਵੰਡਦਾ, ਪਹਿਲਾਂ ਇਹਦਾ ਚੱਕੋ। ਤੇ ਚਾਰ ਦਿਨ ਅੰਮ੍ਰਿਤਸਰ 'ਚ ਕਰਫਿਊ ਲੱਗਿਆ ਰਿਹਾ ਤੇ ਅੰਗਰੇਜ਼ ਇੱਕ ਵੀ ਅੰਮ੍ਰਿਤਸਰ 'ਚ ਨਹੀਂ ਰਿਹਾ, ਜਿਹੜੇ ਕਹਿੰਦੇ ਸੀ ਕਿ ਸਾਡੇ ਰਾਜ 'ਚ ਪੱਤਾ ਨਹੀਂ ਹਿਲਦਾ। ਅੱਜ ਵੀ ਉਸੇ ਵਿਕਾਸ ਦੀ ਗੱਲ ਹੈ, ਅੱਜ ਵੀ ਉਹੀ ਹੈ। ਅੰਗਰੇਜ਼ ਕਹਿੰਦੇ ਸੀ ਕਿ ਇੱਥੇ ਨੀਲ ਦੀ ਖੇਤੀ ਕਰਨੀ ਹੈ, ਅੰਗਰੇਜ਼ ਅੰਗਰੇਜ਼ ਕਹਿੰਦੇ ਸੀ ਕਿ ਉਰੇ ਪੋਸਤ ਦੀ ਖੇਤੀ ਕਰਨੀ ਹੈ। ਅੱਜ ਵੀ ਇਹਨਾਂ ਦੀ ਵਿਉਂਤ ਹੈ ਕਿ ਜਿਹੜੇ ਸਾਡੇ ਖਣਿਜ ਪਦਾਰਥ ਹੈ ਜਿਹਨੂੰ ਅਸੀਂ ਖਾਂਦੇ ਹਾਂ, ਚਾਹੇ ਉਹ ਮੱਕੀ ਹੈ, ਚਾਹੇ ਉਹ ਚੌਲ ਹੈ, ਚਾਹੇ ਉਹ ਸੋਇਆਬੀਨ ਹੈ, ਜਾਂ ਉਹ ਬਾਜਰਾ ਹੈ, ਜਾਂ ਉਹ ਧਾਨ ਹੈ, ਜਿੰਨੇ ਵੀ ਫਸਲਾਂ ਅਸੀਂ ਖਾਂਦੇ ਹਾਂ, ਉਹ ਇਹਦੀ ਸਫਲ ਲਪੇਟਣੀ ਚਾਹੁੰਦੇ ਹੈ, ਇੱਥੇ ਬਿਜਲੀ ਬੰਦ ਕਰਨਾ ਚਾਹੁੰਦੇ।